ਤਾਂ ਲਾਲਜੀਤ ਸਿੰਘ ਭੁੱਲਰ ਮਾਝੇ ਦੇ ਇੱਕ ਲੋਕ ਸਭਾ ਹਲਕੇ ਤੋਂ ਉਮੀਦਵਾਰ। ਤਾਂ ਭੁੱਲਰ ਸਾਹਿਬ, ਚੋਣ ਪ੍ਰਚਾਰ ਅੱਜ ਵਿੱਚੇ ਫਿਰ ਛੱਡ ਕੇ, ਇਹ ਵੀ ਵੱਡੀ ਇੰਪੋਰਟੈਂਟ ਮੀਟਿੰਗ ਸੀ। ਕੀ ਗੱਲਬਾਤ ਹੋਈ ਆ ਕੇਜਰੀਵਾਲ ਸਾਹਿਬ ਨਾਲ, ਸੀਐਮ ਸਾਹਿਬ ਦੇ ਨਾਲ?
ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਤੇ ਸਾਡੇ ਮਹਿਬੂਬ ਨੇਤਾ ਨੇ, ਤੇ ਇਹੋ ਹੀ ਗੱਲ ਹੋਈ ਆ ਕਿ ਤਗੜੇ ਹੋ ਕੇ 13 ਦੀਆਂ 13 ਜਿਹੜੀਆਂ ਲੋਕ ਸਭਾ ਸੀਟਾਂ ਨੇ, ਇਹ ਜਿੱਤ ਕੇ ਤੇ ਆਪਾਂ ਪੰਜਾਬ ਦਾ ਭਲਾ ਕਰਨਾ ਹੈ, ਭਾਰਤ ਦਾ ਭਲਾ ਕਰਨਾ। ਵੱਡੀ ਲੀਡਰਾਂ ਜਿੱਤਾਂਗੇ। ਮਿਹਨਤ ਕਰ ਰਹੇ ਆ, ਤੁਹਾਨੂੰ ਪਤਾ ਲੱਗਦਾ ਹੀ ਆ, ਗਲਾ
ਗਲਾ ਮੈਂ ਉਹੀ ਕਹਿ ਰਿਹਾ, ਗਲਾ ਖਰਾਬ।
ਗਲਾ ਖਰਾਬ ਹੋਇਆ, ਆਵਾਜ਼ ਨਿਕਲਦੀ ਨਹੀਂ ਪਈ, ਪਰ ਫਿਰ ਵੀ ਲੋਕਾਂ 'ਚ ਜਾਵਾਂਗੇ, ਪ੍ਰਚਾਰ ਕਰਾਂਗੇ।
ਪਰ ਜਦੋਂ ਲੋਕਾਂ ਦੇ ਵਿੱਚ ਜਾਂਦੇ, ਲੋਕਾਂ ਦਾ ਪਿਆਰ ਮਿਲਦਾ, ਫਿਰ ਆਵਾਜ਼ ਤੇ ਨਿਕਲ ਹੁੰਦੀ ਕਿ ਨਹੀਂ?
ਬਿਲਕੁਲ, ਆਵਾਜ਼ ਤੇ ਨਿਕਲਦੀ ਨਿਕਲਦੀ ਆ, ਭਾਵੇਂ ਹੁਣ ਜ਼ੋਰ ਲਾ ਕੇ ਬੋਲਦੇ ਪਏ ਆ, ਤੇ ਜਦੋਂ ਸੰਗਤ 'ਚ ਜਾਈਏ ਉਦੋਂ ਜ਼ੋਰ ਘੱਟ ਲੱਗਦਾ ਤੇ ਆਵਾਜ਼ ਜ਼ਿਆਦਾ ਉੱਚੀ ਹੋ ਜਾਂਦੀ ਹੈ।
ਚਲੋ, ਅਸੀਂ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਾ। ਫਿਰ ਇੱਕ ਦੱਸ ਦਿਓ, ਕੀ ਗੱਲ ਸਰ ਉਹਨਾਂ ਨੇ ਕਿਹਾ, ਸੀਐਮ ਸਾਹਿਬ ਨੇ, ਵੀ ਕਿਵੇਂ ਪ੍ਰਚਾਰ ਕਰਨਾ ਹੈ? ਚਲੋ ਤੁਹਾਨੂੰ ਪਤਾ ਤੇ ਹੈਗਾ, ਕੋਈ ਇੱਕ ਗੱਲ ਦੱਸਣੀ, ਸ਼ੇਅਰ ਕਰਨੀ ਹੋਵੇ ਸਾਡੇ ਨਾਲ।
ਪ੍ਰਚਾਰ ਬਸ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਦਿਨ ਰਾਤ ਲੋਕਾਂ ਦੇ ਵਿੱਚ ਜਾਓ, ਪਾਰਟੀ ਨੇ ਜੋ ਕੰਮ ਕੀਤੇ ਆ ਲੋਕਾਂ ਨੂੰ ਦੱਸੋ, ਕਿਉਂਕਿ ਵੇਖੋ ਜਿਹੜਾ ਬੰਦਾ ਮਿਹਨਤ ਕਰਦਾ, ਇਮਾਨਦਾਰੀ ਨਾਲ ਚੱਲਦਾ, ਤੇ ਉਹਨੂੰ ਫਿਰ ਲੋਕ ਪਿਆਰ ਵੀ ਕਰਦੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਮਿਹਨਤ ਕੀਤੀ ਆ, ਕੰਮ ਕੀਤੇ ਆ, ਲੋਕੀ ਪਿਆਰ ਕਰਦੇ ਆ ਤੇ ਲੋਕ ਫਤਵਾ ਦੇਣਗੇ। ਤੁਸੀਂ ਵੇਖਿਆ ਹੋਣਾ ਸਾਡੇ ਜੀਰੇ, ਭਿੱਖੀਵਿੰਡ ਲੋਕਾਂ ਨੇ ਬੜਾ ਪਿਆਰ ਦਿੱਤਾ।
ਜਦ ਕਿ ਉਹ ਹਲਕੇ ਕੱਟੜ congress ਅਕਾਲੀ ਦਲ ਦੇ ਕੇਵਲ ਗੜ੍ਹ ਮੰਨੇ
ਮੈਂ ਕਿਹਾ ਇਹ ਲੋਕ ਕਹਿੰਦੇ ਹੁੰਦੇ ਸੀ ਵੀ ਇਹ ਅਕਾਲੀ ਦਲ ਦੇ ਗੜ੍ਹ ਪੰਥਕ ਹਲਕੇ ਆ, ਤੇ ਵੇਲੋ ਹਲਕੇ ਪੰਥਕ ਹੀ ਆ।
ਪਰ ਉਧਰ ਨਹੀਂ ਖੜੇ ਸੀ ਲੋਕ?
ਮੈਂ ਕਿਹਾ ਆਪੋ ਆਪਣੇ ਹਲਕਿਆਂ ਦੇ ਹੀ, ਵਿਧਾਨ ਸਭਾ ਜੀਰੇ ਦੇ ਵਿਧਾਨ ਸਭਾ ਜੀਰੇ ਜੀ, ਵਿਧਾਨ ਸਭਾ ਖੇਮਕਰਨ ਦੇ ਵਿਧਾਨ ਸਭਾ ਖੇਮਕਰਨ ਜੀ। ਉਹ ਲੋਕ ਪਿਆਰ ਕਰਦੇ ਸਰਦਾਰ ਭਗਵੰਤ ਸਿੰਘ ਮਾਨ ਨੂੰ। ਹਲਕੇ ਪੰਥਕ ਆ, ਲੋਕ ਪੰਥਕ ਨੇ, ਪਰ ਪਿਆਰ ਉਹ ਕਰਦੇ ਸਰਦਾਰ ਭਗਵੰਤ ਸਿੰਘ ਮਾਨ ਨੂੰ, ਕਿਉਂਕਿ ਵੇਖੋ ਸੋਚ ਪੰਥਕ ਆ ਨਾ। ਜਿਹੜਾ ਕੰਮ ਚੰਗੇ ਕਰਦਾ ਪੰਥਕ ਤੇ ਉਹ ਹੁੰਦਾ। ਜਿਹਨੇ ਕੰਮ ਚੰਗੇ ਕਰਨੇ ਆ, ਜਿਹਨੇ ਲੋਕਾਂ ਦੀ ਸਾਰ ਲੈਣੀ ਆ, ਲੋਕਾਂ ਨੂੰ ਸਹੂਲਤਾਂ ਦੇਣੀਆਂ, ਪੰਥਕ ਤੇ ਉਹ ਹੋਇਆ ਨਾ। ਸਰਦਾਰ ਭਗਵੰਤ ਸਿੰਘ ਮਾਨ ਨੂੰ ਲੋਕ ਪਿਆਰ ਕਰਦੇ ਆ, ਆਪਦਾ ਪੁੱਤ ਸਮਝਦੇ ਆ, ਆਪਦਾ ਭਰਾ ਸਮਝਦੇ ਆ, ਤੇ ਪੰਥਕ ਲੋਕਾਂ ਦਾ ਹਲਕਾ, ਪੰਥਕ ਸੋਚ ਵਾਲੇ ਜਿੱਤਣਗੇ।
ਲਾਲਜੀਤ ਸਿੰਘ ਭੁੱਲਰ ਨੂੰ ਵੀ ਲੋਕ ਆਪਣਾ ਸਮਝਦੇ ਕਿ ਨਹੀਂ?
ਬਿਲਕੁਲ, Laljit Bhullar ਤੁਹਾਨੂੰ ਯਾਦ ਹੋਣਾ, ਅੱਜ ਤੋਂ ਲਗਭਗ ਸਾਲ ਪਹਿਲਾਂ ਹੜ੍ਹ ਆਏ।
ਜੀ।
ਹੜ੍ਹ ਆਏ, Laljit Bhullar ਇੱਕ ਇੱਕ ਪਲ, ਇੱਕ ਇੱਕ ਘੰਟਾ, ਇੱਕ ਇੱਕ ਦਿਨ ਉੱਥੇ ਹੜ੍ਹਾਂ ਵਾਲੀ ਸਥਿਤੀ ਦੇ ਵਿੱਚ ਰਿਹਾ।
ਮਿੱਟੀ ਦੇ ਨਾਲ
60 ਦਿਨ ਪਾਣੀ ਚੱਲਦਾ ਰਿਹਾ।
ਬਿਲਕੁਲ ਜੀ।
ਮੈਂ 60 ਦੇ 60 ਦਿਨ ਬੰਨ੍ਹ ਦੇ ਉੱਤੇ ਰਿਹਾ, ਰਾਤ ਦੇ 2-2 ਵੀ ਵੱਜਦੇ ਰਹੇ।
ਬਿਲਕੁਲ ਜੀ।
ਮੈਂ ਰੋਟੀ ਵੀ ਉੱਥੇ ਹੀ ਖਾਂਦਾ ਰਿਹਾ। ਮੇਰਾ ਘਰ ਪਰਿਵਾਰ, ਲੋਕ ਸਨ, ਤੇ ਲੋਕਾਂ ਦੇ ਵਿੱਚ ਬਹਿ ਕੇ, ਉੱਥੇ ਬੰਨ੍ਹ ਤੇ ਬਹਿ ਕੇ ਜਿਵੇਂ ਰੋਟੀ ਉਹ ਖਾਂਦੇ ਤੇ ਉਵੇਂ ਦੀ ਰੋਟੀ Laljit Bhullar ਖਾਂਦੇ। ਜੇ ਬੰਨ੍ਹ ਟੁੱਟਦਾ ਸੀ, ਖਤਰਾ ਸੀ ਦੀਂਹਦਾ ਸਾਨੂੰ, ਤੇ ਬੰਨ੍ਹ ਬੰਨਣ ਲਈ।
ਇਸ ਵਾਰ ਤੇ ਪ੍ਰਬੰਧ ਕਰ ਲਏ ਨਾ ਭੁੱਲਰ ਸਾਹਿਬ ਐਰਕੀ ਤੇ ਉਦਾਂ ਦੀ ਕੋਈ ਖਤਰਾ ਨਹੀਂ ਉੱਥੇ ਜੇ ਤਿਆਰੀ ਕਰ ਲਈ? ਆਪਾਂ ਬਾਅਦ ਚ ਵੈਸੇ ਇਸ ਤੇ ਤਫਸੀਲ ਨਾਲ ਗੱਲ ਕਰਾਂਗੇ, ਜੇ ਸੰਖੇਪ ਜੀ ਦੱਸਣਾ ਚਾਹੋ।
ਦੇਖੋ, ਜਿਹੜੇ ਉਹ ਬੰਨ੍ਹ ਬਣਾਉਣੇ ਆ ਨਾ, ਉਹ ਨਿੱਕਾ ਜਿਹਾ ਕੰਮ ਨਹੀਂ, ਬੜਾ ਵੱਡਾ ਕੰਮ।
ਜੀ ਜੀ
ਅਸੀਂ ਪ੍ਰਪੋਜ਼ਲਾਂ ਬਣਾ ਕੇ ਭੇਜੀਆਂ, ਨੋਚਾਂ ਲੱਗਣੀਆਂ, ਪੱਥਰ ਦੀ ਦੀਵਾਰ ਬਣ ਕੇ ਪੂਰਾ ਮਜ਼ਬੂਤ ਕਰਨਾ ਬੰਨ੍ਹ ਨੂੰ। ਇਹ ਪ੍ਰਪੋਜ਼ਲਾਂ ਗਈਆਂ। ਇਹ ਕੰਮ ਵੱਡਾ ਮੇਨ ਹੈ ਸੈਂਟਰ ਦਾ।
ਬਾਅਦ ਦੇ ਵਿੱਚ।
ਆ ਹੁਣ ਇੰਡੀਆ ਅਲਾਇੰਸ ਦੀ ਸਰਕਾਰ ਬਣਦੀ ਆ, 10 ਮੈਂਬਰ ਪਾਰਲੀਮੈਂਟ ਬਣਦਾ, ਪਹਿਲੇ ਬਜਟ ਦੇ ਵਿੱਚ ਹੀ ਬਜਟ ਰਖਾਵਾਂਗੇ ਤੇ ਬੰਨ੍ਹ ਜਿਹੜਾ ਮਜ਼ਬੂਤ ਕਰਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।